ਅਧਿਆਪਕਾਂ ਨੂੰ ਸਮਰਪਿਤ ਇੱਕ ਰਚਨਾ, ਅਧਿਆਪਕ ਹੁੰਦੇ ਦੀਵੇ ਵਾਂਗੂ। ਲੱਖ ਵਾਰੀ ਪ੍ਰਣਾਮ ਕਰਾਂ ਮੈਂ, ਸਦਾ ਸਦਾ ਗੁਣਗਾਨ ਕਰਾਂ ਮੈਂ। ਭੁੱਲੇ ਭਟਕੇ ਫਿਰਦੇ ਨੇ ਜੋ, ਸਿੱਧੇ ਰਾਹੇ ਪਾ ਦਿੰਦੇ ਨੇ। ਅਧਿਆਪਕ ਹੁੰਦੇ ਦੀਵੇ ਵਾਂਗੂ, ਹਨੇਰੇ ਦੂਰ ਭਜਾ ਦਿੰਦੇ ਨੇ। ਬੋਲਣ ਜਦ ਪੰਜਾਬ ਨੇ ਲੱਗਦੇ, ਖਿੜਦੇ ਫੁੱਲ ਗੁਲਾਬ ਨੇ ਲੱਗਦੇ। ਚਾਨਣ ਦੀ ਖੁਸ਼ਬੂ ਫੈਲਾ ਕੇ ਜੀਵਨ ਮਹਿਕਣ ਲਾ ਦਿੰਦੇ ਨੇ। ਅਧਿਆਪਕ ਹੁੰਦੇ ਦੀਵੇ ਵਾਂਗੂ, ਹਨੇਰੇ ਦੂਰ ਭਜਾ ਦਿੰਦੇ ਨੇ। ਦੱਸਦੇ ਸਾਨੂੰ ਪੜ੍ਹਨਾ ਬਾਣੀ, ਸਾਂਭ ਕੇ ਰੱਖਣਾ ਪੌਣ ਤੇ ਪਾਣੀ। ਧਰਤੀ ਮਾਂ ਦੀ ਪੂਜਾ ਕਰਨੀ, ਜੀਵਨ ਜਾਚ ਸਿਖਾ ਦਿੰਦੇ ਨੇ। ਅਧਿਆਪਕ ਹੁੰਦੇ ਦੀਵੇ ਵਾਂਗੂ ਤੇ ਹਨੇਰੇ ਦੂਰ ਭਜਾ ਦਿੰਦੇ ਨੇ। ਜ਼ਿੰਦਗੀ ਦਾ ਸੰਗੀਤ ਨੇ ਹੁੰਦੇ, ਮਿੱਠਾ ਜਿਹਾ ਕੋਈ ਗੀਤ ਨੇ ਹੁੰਦੇ। ਗਿਆਨ ਦਾ ਤੂੰਬਾ ਨਿੱਤ ਵਜਾਵਣ, ਹਾਰਾਂ ਸਭ ਹਰਾ ਦਿੰਦੇ ਨੇ। ਅਧਿਆਪਕ ਹੁੰਦੇ ਦੀਵੇ ਵਾਂਗੂ, ਹਨੇਰੇ ਦੂਰ ਭਜਾ ਦਿੰਦੇ ਨੇ। ਇਹ ਤਾਂ ਵਗਦੇ ਆਬ ਜਿਹੇ ਨੇ, ਵੱਜਦੀ ਕਿਸੇ ਰਬਾਬ ਜਿਹੇ ਨੇ। ਅਰਸ਼ੀ ਕਿਸੇ ਫਕੀਰ ਦੇ ਵਾਂਗੂ ਦੁਨੀਆ ਝੂਮਣ ਲਾ ਦਿੰਦੇ ਨੇ। ਅਧਿਆਪਕ ਹੁੰਦੇ ਦੀਵੇ ਵਾਂਗੂ, ਹਨੇਰੇ ਦੂਰ ਭਜਾ ਦਿੰਦੇ ਨੇ। ਫੁੱਲ ਵੀ ਨੇ, ਤਲਵਾਰ ਵੀ ਨੇ, ਡਾਂਟ ਵੀ ਨੇ, ਪਿਆਰ ਵੀ ਨੇ। ਬੱਚਿਆਂ ਲਈ ਖੁਦਾ ਨੇ ਹੁੰਦੇ, ਸਾਰੇ ਦੁੱਖ ਭੁਲਾ ਦਿੰਦੇ ਨੇ। ਅਧਿਆਪਕ ਹੁੰਦੇ ਦੀਵੇ ਵਾਂਗੂ, ਹਨੇਰੇ ਦੂਰ ਭਜਾ ਦਿੰਦੇ ਨੇ। ਇਹ ਤਾਂ ਚੰਨ ਤੇ ਤਾਰੇ ਹੁੰਦੇ, ਸਾਰੇ ਜੱਗ ਤੋਂ ਨਿਆਰੇ ਹੁੰਦੇ। ਤੇ ਇਹਨਾਂ ਤੁੱਲ ਕੋਈ ਹੋਰ ਨਹੀਂ ਏ, ਸੁੱਤਿਆਂ ਨੂੰ ਜਗਾ ਦਿੰਦੇ ਨੇ। ਅਧਿਆਪਕ ਹੁੰਦੇ ਦੀਵੇ ਵਾਂਗੂ, ਹਨੇਰੇ ਦੂਰ ਭਜਾ ਦਿੰਦੇ ਨੇ। ਇਹ ਨਾਨਕ ਦੇ ਜਾਏ ਲੱਗਦੇ, ਪਿਆਰੇ ਜਿਹੇ ਹਮਸਾਏ ਲੱਗਦੇ। ਮੀਤ ਇਹ ਗੱਲਾਂ ਕਰਨ ਇਲਾਹੀ, ਮੀਤ ਇਹ ਗੱਲਾਂ ਕਰਨ ਇਲਾਹੀ, ਤੇ ਰੂਹਾਂ ਨੂੰ ਰੁਸ਼ਨਾ ਦਿੰਦੇ ਨੇ। ਅਧਿਆਪਕ ਹੁੰਦੇ ਦੀਵੇ ਵਾਂਗੂ, ਹਨੇਰੇ ਦੂਰ ਭਜਾ ਦਿੰਦੇ।